ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ laadliyan ਵੀਡੀਓ ਬਾਰੇ। ਰੋਜੀ ਦੀ ਸੱਸ ਨੂੰ ਸ਼ੱਕ ਹੋਇਆ ਕਿ ਰੋਜੀ ਦੇ ਕੋਲ ਦੋ ਕੁੜੀਆਂ ਹੀ ਨੇ ਤੇ ਉਸ ਨੂੰ ਕਿਵੇਂ ਸ਼ੱਕ ਹੋਇਆ, ਆਪਾਂ ਤੁਹਾਨੂੰ ਇਸ ਬਾਰੇ ਦੱਸਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਆਜੋ ਆਪਾਂ ਗੱਲ ਕਰਦੇ ਹਾਂ। ਜਦੋਂ ਸਾਰੇ ਜਾਣੇ ਰੋਜੀ ਨੂੰ ਹਸਪੀਟਲ ਜਾਣ ਦੀ ਗੱਲ ਕਰਦੇ ਆ ਤਾਂ ਰੋਜੀ ਮਨਾ ਕਰਦੀ ਹੈ ਕਿ ਮੈਂ ਹਸਪੀਟਲ ਨਹੀਂ ਜਾਣਾ। ਉਸਦੀ ਸੱਸ ਉਸ ਨਾਲ ਲੜਦੀ ਆ, ਬੋਲਦੀ ਹੈ ਕਿ ਤੈਨੂੰ ਹਸਪੀਟਲ ਜਾਣਾ ਹੀ ਪੈਣਾ। ਉਸ ਤੋਂ ਬਾਅਦ ਰੋਜੀ ਦਾ ਘਰ ਵਾਲਾ ਵੀ ਆ ਜਾਂਦਾ ਅਤੇ ਉਹ ਬਹੁਤ ਖੁਸ਼ ਹੁੰਦਾ ਆ ਕਿ ਬਾਬੇ ਨੇ ਚੈੱਕਅਪ ਲਈ ਹਾਂ ਕਰਤੀ ਆ ਕਿ ਹੁਣ ਮੈਨੂੰ ਕਿਸੇ ਗੱਲ ਦੀ ਟੈਨਸ਼ਨ ਨਹੀਂ ਹੈਗੀ, ਜੋ ਵੀ ਮਨ 'ਚ ਡਾਊਟ ਹੋਊਗਾ ਉਹ ਵੀ ਨਿਕਲ ਜਾਊਗਾ। ਹੁਣ ਆਪਾਂ ਸਾਰੇ ਜਾਣੇ ਹਸਪੀਟਲ ਜਾ ਕੇ ਤੇ ਰੋਜੀ ਦਾ ਚੈੱਕਅਪ ਕਰਾਵਾਂਗੇ। ਅਤੇ ਉਸ ਤੋਂ ਬਾਅਦ ਰੋਜੀ ਕਮਰੇ 'ਚ ਬੈਠੀ ਰੋਂਦੀ ਹੁੰਦੀ ਹੈ ਤਾਂ ਬਲਜੀਤ ਆ ਕੇ ਬੋਲਦੀ ਆ ਕਿ ਹੁਣ ਤੂੰ ਰੋ ਕਿਉਂ ਰਹੀ ਆ, ਤੈਨੂੰ ਸਾਡੇ ਨਾਲ ਚੱਲਣਾ ਹੀ ਪੈਣਾ ਹੈ, ਕਿਉਂਕਿ ਮੈਂ ਉੱਥੇ ਉੱਥੇ ਕਹਿ ਰੱਖਿਆ ਆ ਕਿ ਕਿ ਅਸੀਂ ਚੈੱਕਅਪ ਲਈ ਆ ਰਹੇ ਹਾਂ। ਅਤੇ ਲੜਾਈ ਝਗੜੇ ਕਰਦੇ ਹੋਏ ਰੋਜੀ ਨਾਲ ਚਲੇ ਜਾਂਦੀ ਆ ਅਤੇ ਸਾਰੇ ਜਾਣੇ ਹਸਪੀਟਲ ਪਹੁੰਚ ਜਾਂਦੇ ਆ ਅਤੇ ਹਸਪੀਟਲ ਪਹੁੰਚ ਜਾਂਦੇ ਆ ਅਤੇ ਰੋਜੀ ਨਰਸ ਨੂੰ ਪੁੱਛਦੀ ਆ ਕਿ ਤੁਸੀਂ ਮੇਰਾ ਚੈੱਕਅਪ ਨਾ ਕਰੋ, ਅਤੇ ਉਹ ਕਹਿੰਦੇ ਜੇ ਆਹ ਕੁਛ ਕਰਨਾ ਸੀਗਾ ਤੁਸੀਂ ਘਰੇ ਸੋਚ ਕੇ ਆਉਂਦੇ, ਹੁਣ ਇੱਥੇ ਆ ਕੇ ਡਰਾਮੇ ਨਾ ਕਰੋ, ਜੋ ਕੁਛ ਵੀ ਕਰਨਾ ਕਰਵਾ ਲਓ, ਮੈਨੂੰ ਇਸ ਰਫੜੇ ਵਿੱਚ ਨਾ ਪਾਓ। ਅਤੇ ਉਸ ਤੋਂ ਬਾਅਦ ਰੋਜੀ ਪਰੇਸ਼ਾਨ ਹੁੰਦੀ ਆ ਅਤੇ ਉਸ ਤੋਂ ਬਾਅਦ ਜਦੋਂ ਰੋਜੀ ਦਾ ਚੈੱਕਅਪ ਹੋ ਜਾਂਦਾ ਤਾਂ ਬਲਜੀਤ ਬਾਹਰ ਆ ਕੇ ਸਭ ਨੂੰ ਝੂਠ ਬੋਲਦੀ ਹੈ ਕਿ ਰੋਜੀ ਦੇ ਦੋ ਜੁੜਵਾ ਮੁੰਡੇ ਨੇ। ਇੱਕ ਵਾਰ ਤਾਂ ਸਾਰੇ ਖੁਸ਼ ਹੋ ਜਾਂਦੇ ਨੇ, ਪਰ ਰੋਜੀ ਹੈਰਾਨ ਹੁੰਦੀ ਆ ਕਿ ਬਲਜੀਤ ਨੇ ਝੂਠ ਕਿਉਂ ਬੋਲਿਆ, ਜ਼ਰੂਰ ਦਾਲ 'ਚ ਕੁਛ ਕਾਲਾ ਆ, ਆਹ ਜ਼ਰੂਰ ਕੋਈ ਨਾ ਕੋਈ ਗੇਮ 'ਚ ਇਹਦੇ ਮਨ ਵਿੱਚ ਚੱਲ ਰਹੀ ਆ। ਉਸ ਤੋਂ ਬਾਅਦ ਸਾਰੇ ਜਾਣੇ ਖੁਸ਼ੀ-ਖੁਸ਼ੀ ਘਰੇ ਆ ਜਾਂਦੇ ਆ। ਜਦੋਂ ਬਲਜੀਤ ਫੋਨ 'ਤੇ ਆਪਣੇ ਘਰਦਿਆਂ ਨਾਲ ਗੱਲ ਕਰਦੀ ਹੁੰਦੀ ਆ ਤਾਂ ਉਸਦੀ ਸੱਸ ਨੂੰ ਉਹਦੇ 'ਤੇ ਸ਼ੱਕ ਹੋ ਜਾਂਦਾ ਕਿ ਸਾਨੂੰ ਝੂਠ ਬੋਲ ਰਹੀ ਆ। ਉਹ ਘਰ 'ਚ ਉਹਦੀ ਸੱਸ ਕਲੇਸ਼ ਪਾਉਂਦੀ ਆ ਕਿ ਬਲਜੀਤ ਅਗਰ ਕੱਲ੍ਹ ਨੂੰ ਦੋ ਕੁੜੀਆਂ ਹੋ ਹੋ ਗਈਆਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ, ਤੂੰ ਆਪਣੇ ਭਰਾ ਨੂੰ ਦੱਸਦੀ ਜੋ ਡਾਕਟਰ ਆ ਕਿ ਜੇ ਕੱਲ੍ਹ ਨੂੰ ਦੋ ਕੁੜੀਆਂ ਹੋਈਆਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ, ਮੈਂ ਤੇਰੇ ਭਰੋਸੇ 'ਤੇ ਟੈ ਟੈਸਟ ਕਰਵਾਇਆ ਸੀਗਾ ਅਤੇ ਇਹ ਸਾਰਾ ਕੁਛ ਕਲੇਸ਼ ਪੈ ਜਾਂਦਾ। ਬਲਜੀਤ ਕਹਿੰਦੀ ਮੈਂ ਤਾਂ ਤੁਹਾਡੇ ਭਲੇ ਲਈ ਟੈਸਟ ਕਰਵਾਇਆ, ਕੱਲ੍ਹ ਨੂੰ ਮੇਰੇ 'ਤੇ ਕੋਈ ਗੱਲ ਨਹੀਂ ਆਉਣੀ ਚਾਹੀਦੀ, ਉਹਨਾਂ ਨੇ ਜੋ ਜੋ ਮੈਨੂੰ ਕਿਹਾ ਮੈਂ ਅੱਗੇ ਤੁਹਾਨੂੰ ਕਹਿ ਤਾ। ਅਤੇ ਉਹਦੀ ਸੱਸ ਕਹਿੰਦੀ ਹੈ ਜੇ ਤੈਨੂੰ ਇੰਨਾ ਹੀ ਯਕੀਨ ਸੀਗਾ ਤਾਂ ਤੂੰ ਤਾਂ ਹੀ ਤਾਂ ਸਾਨੂੰ ਨਾਲ ਲੈ ਕੇ ਗਈ ਸੀਗੀ, ਹੁਣ ਤੂੰ ਆਪਣੀ ਗੱਲ ਕਿਉਂ ਬਦਲ ਰਹੀ ਆ, ਸੱਚੋ ਸੱਚ ਦੱਸ ਦੇ ਕੀ ਗੱਲ ਆ। ਅਤੇ ਬਲਜੀਤ ਬੜੀ ਚਲਾਕੀ ਦੇ ਨਾਲ ਕਹਿੰਦੀ ਆ ਮੰਮੀ ਇਸ ਕੋ ਇਸ ਦੇ ਇਸ ਇਸ ਦੇ ਕੋਲ ਮੁ ਦੋ ਮੁੰਡੇ ਹੀ ਹਨ, ਉਹ ਵੀ ਜੁੜਵਾ, ਅਤੇ ਕੁੜੀਆਂ ਵਾਲੀ ਗੱਲ ਕੋਈ ਨਹੀਂ ਹੈਗੀ। ਅਤੇ ਬਲਜੀਤ ਬਹੁਤ ਚਲਾਕੀ ਨਾਲ ਆਹ ਚੀਜ਼ ਕਰਦੀ ਆ। ਅਤੇ ਰੋਜੀ ਨੂੰ ਇੱਕ ਗੱਲ ਦੀ ਟੈਨਸ਼ਨ ਵੀ ਹੁੰਦੀ ਆ ਕਿ ਬਲਜੀਤ ਝੂਠ ਕਿਉਂ ਬੋਲ ਰਹੀ ਆ, ਕੀ ਚੱਕਰ ਆ। ਅੱਗੇ ਕੀ ਹੋਇਆ ਸੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ ਜੀ।